ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ। ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ। ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਉਹ ਕੰਧ ਵਿਖਾ ਕੇ ਲਿਆਵੋ। ਸਿੱਖੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸਿੱਖੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਇਤਿਹਾਸ ਦੇ ਪੰਨੇ ਫੋਲੋ ਜੀ, ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ। ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਉਹ ਕੰਧ ਵਿਖਾ ਕੇ ਲਿਆਵੋ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਦੱਸੋ ਠੰਡੇ ਬੁਰਜ 'ਚ ਕਿੱਦਾਂ ਕੈਦ ਮਾਂ ਗੁਜਰੀ ਕੀਤੀ? ਦੱਸੋ ਠੰਡੇ ਬੁਰਜ 'ਚ ਕਿੱਦਾਂ ਕੈਦ ਮਾਂ ਗੁਜਰੀ ਕੀਤੀ? ਜ਼ੋਰਾਵਰ ਤੇ ਫਤਿਹ ਸਿੰਘ ਨਾਲ ਦੱਸੋ ਕੀ ਕੀ ਬੀਤੀ? ਜ਼ੋਰਾਵਰ ਤੇ ਫਤਿਹ ਸਿੰਘ ਨਾਲ ਦੱਸੋ ਕੀ ਕੀ ਬੀਤੀ? ਉਸ ਸਾਕੇ ਨਾਲ ਸਾਡਾ ਕੀ ਏ, ਉਸ ਸਾਡੇ ਸਾਕੇ ਨਾਲ ਸਾਡਾ ਕੀ ਸਬੰਧ, ਵਿਖਾ ਕੇ ਲਿਆਵੋ। ਸੰਗਤੇ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ। ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲ੍ਹੋ ਜੀ। ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਉਹ ਕੰਧ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ।
ਕਰੀਏ ਕੋਸ਼ਿਸ਼ ਬੱਚਾ ਬੱਚਾ ਇਤਿਹਾਸ ਨੂੰ ਜਾਣੇ। ਕਰੀਏ ਕੋਸ਼ਿਸ਼ ਬੱਚਾ ਬੱਚਾ ਇਤਿਹਾਸ ਨੂੰ ਜਾਣੇ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਕਿੰਜ ਟਿਵਾਣੇ। ਨਿੱਕੀਆਂ ਜਿੰਦਾਂ ਵੱਡੇ ਸਾਕੇ ਕਰ ਗਈਆਂ ਕਿੰਜ ਟਿਵਾਣੇ। ਜਿੱਥੋਂ ਚੜ੍ਹਦਾ ਕੁਰਬਾਨੀ ਦਾ, ਜਿੱਥੋਂ ਚੜ੍ਹਦਾ ਕੁਰਬਾਨੀ ਦਾ ਚੰਨ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਵੋ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਇਤਿਹਾਸ ਦੇ ਪੰਨੇ ਫੋਲੋ ਜੀ, ਇਤਿਹਾਸ ਦੇ ਪੰਨੇ ਫੋਲੋ ਜੀ, ਆਓ ਸਾਰੇ ਅੱਖਾਂ ਖੋਲੋ ਜੀ, ਆਓ ਸਾਰੇ ਅੱਖਾਂ ਖੋਲੋ ਜੀ। ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਜਿੱਥੇ ਲਾਲ ਚਿਣੇ ਸੀ ਨੀਹਾਂ ਵਿੱਚ, ਉਹ ਕੰਧ ਵਿਖਾ ਕੇ ਲਿਆਓ। ਲੋਕੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ। ਸੰਗਤੋ, ਆਪਣੇ ਬੱਚਿਆਂ ਨੂੰ ਸਰਹੰਦ ਵਿਖਾ ਕੇ ਲਿਆਓ।